ਜੋ ਸੁਤੰਤਰਤਾ ਦਿਵਸ ਦਾ ਅੱਜ 15 ਅਗਸਤ ਦਾ ਦਿਹਾੜਾ ਹੈ, ਉਸ ਦੇ ਸਬੰਧ ਦੇ ਵਿੱਚ ਸਮੂਹ ਭਾਈਚਾਰਾ ਮਹੱਲਾ ਨਿਵਾਸੀਆਂ ਵੱਲੋਂ ਜੋ ਝੰਡੇ ਦੀ ਰਸਮ, ਉਹ ਥੋੜ੍ਹੀ ਦੇਰ ਨੂੰ ਸਾਡੇ ਸਾਰੇ ਵੀਰ ਰਲ ਮਿਲ ਕੇ ਅਦਾ ਕਰਨਗੇ। ਮੈਂ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਤਰ੍ਹਾਂ ਹੀ ਇਹ ਜੋ ਭਾਈਚਾਰਾ ਵੱਲੋਂ ਜੋ ਸਮਾਗਮ ਰੱਖਿਆ ਗਿਆ ਹੈ, ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਿਰਪਾ ਮਿਹਰ ਦੀ ਨਿਗਾਹ ਬਣਾਈ ਰੱਖੇ ਤੇ ਅਸੀਂ ਰਲ ਕੇ ਇਹ ਜੋ ਸਮਾਗਮ ਚਾਹੇ ਧਾਰਮਿਕ ਹੋਣ, ਚਾਹੇ ਰਾਜਨੀਤਿਕ ਦੇ ਹੋਣ, ਅਸੀਂ ਰਲ ਮਿਲ ਕੇ ਇਹ ਪ੍ਰੋਗਰਾਮ ਕਰਦੇ ਰਹੀਏ।
ਜਿਹੜਾ ਦੇਸ਼ ਹੈ, ਇਹ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਅਲੱਗ-ਅਲੱਗ ਤਿਉਹਾਰ ਮਨਾਏ ਜਾਂਦੇ ਆ ਸਮੇਂ-ਸਮੇਂ ਤੇ। ਦੀਵਾਲੀ, ਦੁਸਹਿਰਾ, ਈਦ, ਗੁਰਪੁਰਬ, ਇਹ ਸਾਰੇ ਧਾਰਮਿਕ ਤਿਉਹਾਰ ਹੈ। ਜਿਹੜਾ ਇਹ 15 ਅਗਸਤ ਦਾ ਤਿਉਹਾਰ ਹੈ ਜਿਹੜਾ, ਇਹ ਸਾਡਾ ਤਿਉਹਾਰ ਹੈਗਾ, ਸਾਡੀ ਏਕਤਾ, ਅਖੰਡਤਾ ਨੂੰ ਜਿਹੜਾ ਦਰਸਾਉਂਦਾ ਹੈ। ਸਾਰੇ ਅਸੀਂ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ। ਕੋਈ ਵੀ ਜਾਤ ਧਰਮ ਦਾ ਬੰਦਾ, ਸਭ ਇਹਨੂੰ ਬੜੇ ਉਤਸ਼ਾਹ ਨਾਲ ਮਨਾਉਂਦੇ ਹਨ।
ਤਸਵੀਰ ਬਦਲਦੀ ਕੌਮਾਂ ਦੀ, ਰੰਬੇ ਨਾਲ ਖੋਪਰ ਉਤਰ ਜਾਂਦੇ, ਤਕਦੀਰ ਬਦਲਦੀ ਕੌਮਾਂ ਦੀ। ਅੱਜ 15 ਅਗਸਤ ਜੋ ਅਸੀਂ ਸਾਰੇ ਮੁਹੱਲਾ ਨਿਵਾਸੀ ਆਪਸ 'ਚ ਮਿਲ ਜੁਲ ਕੇ ਬੜੀ ਸ਼ਰਧਾ ਧੂਮਧਾਮ ਨਾਲ ਮਨਾ ਰਹੇ ਹਾਂ। 15 ਅਗਸਤ ਉਹ ਤਿਉਹਾਰ ਹੈ ਜਿਸ ਦੇ ਉੱਤੇ ਸਾਡੇ ਬਹੁਤ ਹੀ ਵੱਡੇ ਵੱਡੇ ਜੋ ਲੀਡਰ ਸੀ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਇਸ ਆਜ਼ਾਦੀ ਨੂੰ ਪਾਉਣ ਦੀ ਖਾਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਭਾਈਚਾਰਾ ਇਲਾਕਾ ਨਿਵਾਸੀਆਂ ਵੱਲੋਂ ਜੋ ਸੁਤੰਤਰਤਾ ਦਿਵਸ ਦਾ ਅੱਜ 15 ਅਗਸਤ ਦਾ ਦਿਹਾੜਾ ਹੈ, ਉਸ ਦੇ ਸਬੰਧ ਦੇ ਵਿੱਚ ਸਮੂਹ ਭਾਈਚਾਰਾ ਮਹੱਲਾ ਨਿਵਾਸੀਆਂ ਵੱਲੋਂ ਜੋ ਝੰਡੇ ਦੀ ਰਸਮ, ਉਹ ਥੋੜ੍ਹੀ ਦੇਰ ਨੂੰ ਸਾਡੇ ਸਾਰੇ ਵੀਰ ਰਲ ਮਿਲ ਕੇ ਅਦਾ ਕਰਨਗੇ। ਮੈਂ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਤਰ੍ਹਾਂ ਹੀ ਇਹ ਜੋ ਭਾਈਚਾਰਾ ਵੱਲੋਂ ਜੋ ਸਮਾਗਮ ਰੱਖਿਆ ਗਿਆ ਹੈ, ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਿਰਪਾ ਮਿਹਰ ਦੀ ਨਿਗਾਹ ਬਣਾਈ ਰੱਖੇ ਤੇ ਅਸੀਂ ਰਲ ਕੇ ਇਹ ਜੋ ਸਮਾਗਮ ਚਾਹੇ ਧਾਰਮਿਕ ਹੋਣ, ਚਾਹੇ ਰਾਜਨੀਤਿਕ ਦੇ ਹੋਣ, ਅਸੀਂ ਰਲ ਮਿਲ ਕੇ ਇਹ ਪ੍ਰੋਗਰਾਮ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜ਼ੋਰਦਾਰ ਨਾਅਰਾ ਲਾ ਦਿਓ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ।
ਜਿਹੜਾ ਦੇਸ਼ ਹੈ, ਇਹ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਅਲੱਗ-ਅਲੱਗ ਤਿਉਹਾਰ ਮਨਾਏ ਜਾਂਦੇ ਆ ਸਮੇਂ-ਸਮੇਂ ਤੇ। ਦੀਵਾਲੀ, ਦੁਸਹਿਰਾ, ਈਦ, ਗੁਰਪੁਰਬ, ਇਹ ਸਾਰੇ ਧਾਰਮਿਕ ਤਿਉਹਾਰ ਹੈ। ਜਿਹੜਾ ਇਹ 15 ਅਗਸਤ ਦਾ ਤਿਉਹਾਰ ਹੈ ਜਿਹੜਾ, ਇਹ ਸਾਡਾ ਤਿਉਹਾਰ ਹੈਗਾ, ਸਾਡੀ ਏਕਤਾ, ਅਖੰਡਤਾ ਨੂੰ ਜਿਹੜਾ ਦਰਸਾਉਂਦਾ ਹੈ। ਸਾਰੇ ਅਸੀਂ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ। ਕੋਈ ਵੀ ਜਾਤ ਧਰਮ ਦਾ ਬੰਦਾ, ਸਭ ਇਹਨੂੰ ਬੜੇ ਉਤਸ਼ਾਹ ਨਾਲ ਮਨਾਉਂਦੇ ਹਨ। ਬਹੁਤ ਸਾਰੀਆਂ ਸ਼ਕਤੀਆਂ, ਤਾਕਤਾਂ ਲੱਗੀਆਂ ਹੋਈਆਂ ਦੇਸ਼ ਨੂੰ ਤੋੜਨ ਲਈ। ਸਾਨੂੰ ਸਾਰਿਆਂ ਨੂੰ ਇਹ ਪ੍ਰਣ ਲੈਣਾ ਚਾਹੀਦਾ ਇਸ ਦੇਸ਼ ਨੂੰ, ਜਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਆਪਣਾ ਕੁਰਬਾਨੀਆਂ ਦੇ ਕੇ, ਆਪਣਾ ਖੂਨ ਦੇ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਕਿ ਅਸੀਂ ਉਹ ਸਾਰੀਆਂ ਤਾਕਤਾਂ ਨਾਲ ਲੜਦੇ ਹੋਏ ਇਸੇ ਤਰ੍ਹਾਂ ਖੁਸ਼ਹਾਲੀ ਨਾਲ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਸਾਰੇ ਇੱਥੇ ਪਹੁੰਚੇ ਹੈ।
ਧੰਨਵਾਦ ਜੀ।
ਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ, ਰੰਬੇ ਨਾਲ ਖੋਪੜ ਉਤਰ ਜਾਂਦੇ, ਤਕਦੀਰ ਬਦਲਦੀ ਕੌਮਾਂ ਦੀ। ਅੱਜ 15 ਅਗਸਤ ਜੋ ਅਸੀਂ ਸਾਰੇ ਮੁਹੱਲਾ ਨਿਵਾਸੀ ਆਪਸ 'ਚ ਮਿਲ ਜੁਲ ਕੇ ਬੜੀ ਸ਼ਰਧਾ ਔਰ ਧੂਮਧਾਮ ਨਾਲ ਮਨਾ ਰਹੇ ਹਾਂ। 15 ਅਗਸਤ ਉਹ ਤਿਉਹਾਰ ਹੈ ਜਿਸ ਦੇ ਉੱਤੇ ਸਾਡੇ ਬਹੁਤ ਹੀ ਵੱਡੇ ਵੱਡੇ ਜੋ ਲੀਡਰ ਸੀ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਇਸ ਆਜ਼ਾਦੀ ਨੂੰ ਪਾਉਣ ਦੀ ਖਾਤਰ। ਪਰ ਅੱਜ ਕੁਝ ਵਿਦੇਸ਼ੀ ਤਾਕਤਾਂ ਲਾ ਲਓ ਜਾਂ ਅੰਦਰ ਦੀਆਂ ਤਾਕਤਾਂ ਲਾ ਲਓ, ਇਸ ਹਿੰਦੁਸਤਾਨ ਨੂੰ ਵੀ ਤੋੜਨ ਦੀ ਕੋਸ਼ਿਸ਼ ਕਰ ਰਹੀਆਂ। ਪਰ ਸਾਡਾ ਜੋ ਜਿਸ ਤਰ੍ਹਾਂ ਦਾ ਇੱਥੇ ਭਾਈਚਾਰਾ, ਮੇਰੀਆਂ ਭੈਣਾਂ ਖੜੀਆਂ, ਮੇਰੇ ਭਰਾ ਖੜੇ ਆ, ਸਚਦੇਵਾ ਜੀ ਖੜੇ ਆ, ਗਾਬਾ ਜੀ ਖੜੇ ਆ, ਹੋਰ ਮੇਰੇ ਵੀਰ ਸਾਰੇ, ਸੰਜੇ ਜੀ ਖੜੇ ਆ, ਇਹ ਸਭ ਪ੍ਰਤੀਤ ਕਰਦਾ ਕਿ 15 ਅਗਸਤ ਜੋ ਹੈ ਉਹ ਸਾਡੇ ਸਾਰਿਆਂ ਦਾ ਇੱਕ ਸਾਂਝਾ ਤਿਉਹਾਰ ਹੈ। ਅਸੀਂ ਸਾਂਝਾ ਹੀ ਤਿਉਹਾਰ ਸਾਂਝੇ ਤੌਰ ਤੇ ਮਨਾ ਰਹੇ ਹਾਂ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਿਵਾਸੀ ਕਿਰਨ ਧੀਰ, ਇਸ 4 ਨੰਬਰ ਗਲੀ ਦੇ ਵਿੱਚ ਮੈਂ ਰਹਿੰਦੀ ਹਾਂ ਔਰ ਅੱਜ ਪਹਿਲਾ ਦਿਨ ਹੈ, ਮਤਲਬ ਕਿ ਸੁਤੰਤਰਤਾ ਦਿਵਸ ਮਨਾਉਣ ਦਾ। ਔਰ ਇਸ ਤਰ੍ਹਾਂ ਹੀ ਅਸੀਂ ਰਲ ਮਿਲ ਕੇ ਭੈਣ ਭਰਾ ਅਸੀਂ ਇਹ ਦਿਵਸ ਨੂੰ ਮਨਾਉਂਦੇ ਰਹੀਏ ਔਰ ਏਕਤਾ ਔਰ ਅਖੰਡਤਾ ਵਾਸਤੇ ਅਸੀਂ ਮਿਲ ਕੇ ਚੱਲੀਏ ਔਰ ਆਪਣੇ ਨਿਵਾਸੀਆਂ ਵਾਸਤੇ ਮਤਲਬ ਕਿ ਸੁੱਖ ਸ਼ਾਂਤੀ ਮੰਗੀਏ। ਔਰ ਅੱਜ ਦਾ ਦਿਹਾੜਾ ਜਿਹੜਾ ਵੈ ਆਜ਼ਾਦੀ ਦਾ, ਬਹੁਤ ਧੂਮਧਾਮ ਨਾਲ ਅਸੀਂ ਮਨਾ ਰਹੇ ਹਾਂ।
ਅੱਜ ਸਾਡੇ ਹਰਗੋਬਿੰਦ ਨਗਰ 'ਚ ਮਹੱਲਾ ਨਿਵਾਸੀਆਂ ਨੇ ਮਿਲ ਕੇ ਝੰਡੇ ਦੀ ਰਸਮ ਕੀਤੀ ਜਾ ਰਹੀ ਹੈ, ਜੋ ਕਿ ਸਾਡੇ ਪੁਰਾਣੇ ਬਜ਼ੁਰਗਾਂ ਨੇ ਬਲੀਦਾਨ ਦਿੱਤਾ, 1947 ਤੋਂ ਅਸੀਂ ਆਜ਼ਾਦ ਹੋਏ। ਅਸੀਂ ਅੱਜ ਮਿਲ ਜੁਲ ਕੇ ਸਾਰੀਆਂ ਕੌਮਾਂ, ਚਾਹੇ ਹਿੰਦੂ, ਸਿੱਖ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਰਸਮ ਕਰ ਰਹੇ ਹਾਂ ਵੀ ਜੋ ਕਿ ਮਹੱਲੇ 'ਚ ਮਿਲ ਜੁਲ ਕੇ ਸਾਰੇ ਰਹਿਣ, ਕੋਈ ਵੀ ਕਿਸੇ ਨੂੰ ਅੜਚਨ ਆਵੇ, ਸਾਡੇ ਭਾਈਚਾਰਾ ਜੀ ਆ, ਗਾਬਾ ਜੀ ਆ, ਹੋਰ ਆ, ਸਾਰੇ ਮਿਲ ਜੁਲ ਕੇ ਅਸੀਂ ਇੱਕ ਦੂਜੇ ਦਾ ਸਾਥ ਦਈਏ ਵੀ ਇੱਕ ਦੂਜੇ ਦੀ ਟੰਗਾਂ ਨਾ ਖਿੱਚਿਆ ਜਾਵੇ ਕੋਈ ਵੀ। ਚਲੋ, ਜੈ ਵੰਦੇ ਮਾਤਰਮ।